ਨਹੀਂ, ਤੁਸੀਂ ਕੈਂਸਰ ਦੀ ਬਿਮਾਰੀ ਦੇ ਉੱਪਰ ਕੋਈ ਚੰਗੀ ਖੋਜ ਕੀਤੀ ਹੈ ਵੀ ਇਹ ਕਿਉਂ ਪੈਦਾ ਹੁੰਦਾ ਹੈ, ਕਾਹ ਤੋਂ ਫੈਲਦਾ ਹੈ, ਉਹਦੀ ਜੜ ਕੀ ਹੈ ਕੈਂਸਰ ਦੀ, ਇਹਦੇ ਤੇ ਰਿਸਰਚ ਖੋਜ ਕੀਤੀ ਹੈ?
ਕਹਿੰਦੇ ਕੈਂਸਰ ਆ, ਜਿਹੜੇ ਸਰੀਰ ਦੇ ਵਿੱਚ ਸੈੱਲ ਨੇ, ਜਦੋਂ ਕੋਈ ਵੀ ਸੈੱਲ ਜ਼ਿਆਦਾ ਇਕੱਠੇ ਹੋ ਕੇ ਗਿਣਤੀ ਤੋਂ ਵੱਧ ਜਾਂਦੇ ਨੇ ਤਾਂ ਉਹ ਕੈਂਸਰ ਦਾ ਰੂਪ ਧਾਰਨ ਕਰ ਸਕਦੇ ਨੇ।
ਅੱਛਾ।
ਕੈਂਸਰ ਸਰੀਰ ਦੇ ਕਿਸੇ ਵੀ ਅੰਗ ਨੂੰ ਹੋ ਸਕਦਾ ਹੈ।
ਅੱਛਾ।
ਜੇ ਤੁਹਾਡੀ ਇਨਫੈਕਸ਼ਨ ਬਹੁਤ ਜ਼ਿਆਦਾ ਵਧੀ ਹੋਈ ਹੈ ਤਾਂ ਵੀ ਕੈਂਸਰ ਹੋ ਸਕਦਾ ਹੈ। ਮੰਨ ਲਓ ਕੋਈ ਦਰਦ ਆ, ਹਟਦਾ ਹੀ ਨਹੀਂ ਹੈਗਾ।
ਵੈਦ ਸਾਹਿਬ, ਇਸ ਟਾਈਮ ਨਾ ਜਿੰਨੀਆਂ ਵੱਡੀਆਂ ਤੇ ਵੱਧ ਫੈਲ ਰਹੀਆਂ ਬਿਮਾਰੀਆਂ ਹੈ, ਉਹਨਾਂ ਬਿਮਾਰੀਆਂ ਦੇ ਨਾਂ ਤੇ ਠੱਗੀ ਚੱਲ ਰਹੀ ਬਹੁਤ।
ਬਿਲਕੁਲ।
ਬੜੀ ਵੱਡੀ ਗਿਣਤੀ ਲੋਕ ਨੇ ਜਿਹੜੇ ਵੈਦ ਬਣ ਕੇ ਬੈਠੇ ਨੇ ਤੇ ਉਹ ਮਤਲਬ ਲੋਕਾਂ ਦੇ ਨਾਲ ਕਰੋੜਾਂ ਰੁਪਈਆਂ ਦੀ ਠੱਗੀ ਮਾਰ ਰਹੇ ਨੇ ਬਿਮਾਰੀਆਂ ਦਾ ਇਲਾਜ ਕਰਨ ਦੇ ਨਾਂ ਤੇ। ਇਸ ਕਰਕੇ ਹੀ ਅਸੀਂ ਤੁਹਾਡੇ ਕੋਲ ਆਏ ਹਾਂ, ਕਿਉਂਕਿ ਤੁਹਾਡਾ ਇੰਨਾ ਪ੍ਰਚਾਰ ਜਿਹੜਾ ਅਸੀਂ ਜਦ ਸੁਣਿਆ ਤਾਂ ਅ, ਮਨ ਦੇ ਵਿੱਚ ਇਹ ਸਵਾਲ ਉੱਭਰੇ ਨੇ ਵੀ ਪੁੱਛੀਏ ਜਾ ਕੇ ਵੀ ਕਿੰਨੀਆਂ ਸਾਰੀਆਂ ਬਿਮਾਰੀਆਂ ਦਾ ਤੁਸੀਂ ਬੜਾ ਤਸੱਲੀ ਬਖਸ਼ ਇਲਾਜ ਦਾ ਦਾਅਵਾ ਕਰਦੇ ਹੋ, ਵੀ ਉਹ ਦਾਅਵਿਆਂ ਦਾ ਸੱਚ ਕੀ ਹੈ?
ਹਾਂਜੀ। ਦੇਖੋ ਤੁਸੀਂ, ਮੈਂ ਤੁਹਾਨੂੰ ਇੰਨਾ ਕੁ ਕਹਿ ਸਕਦਾ ਵੀ ਤੁਸੀਂ ਮੇਰੇ ਨਾਲ ਆ ਕੇ ਬਹਿ ਜਾਓ ਕਿਸੇ ਦਿਨ, ਜਦੋਂ ਸਾਡੇ ਕੋਲ ਮਰੀਜ਼ ਰਿਪੀਟ ਆਉਣਗੇ ਤੁਹਾਨੂੰ ਪਤਾ ਲੱਗੂਗਾ ਵੀ ਸਾਡਾ ਸਕਸੈਸ ਰੇਟ ਕੀ ਆ।
ਹੁਣ ਤੱਕ ਕਿੰਨੇ ਕੁ ਕੈਂਸਰ ਦੇ ਮਰੀਜ਼ ਠੀਕ ਕਰਤੇ?
ਸੈਂਕੜਿਆਂ ਦੇ ਵਿੱਚ ਜੀ।
ਅੱਛਾ।
ਹਾਂਜੀ ਹਾਂਜੀ।